ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਜਨਵਰੀ ਦੋ ਹਜ਼ਾਰ ਛੱਬੀ ਰਾਸ਼ੀਫਲ। ਖੁਸ਼ੀਆਂ ਮਨਾਉਣ ਲਈ ਹੋ ਜਾਓ ਤਿਆਰ, ਕਿਉਂਕਿ ਹੁਣ ਜਗਤ ਦੇ ਪਾਲਣਹਾਰ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਜੀ ਅਤੇ ਧਨ ਦੀ ਦੇਵੀ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਯਾਨੀ ਕਿ ਜਨਵਰੀ ਦੋ ਹਜ਼ਾਰ ਛੱਬੀ ਦੇ ਮਹੀਨੇ ਵਿੱਚ ਪਰਿਵਾਰ ਵਿੱਚ ਤਿੰਨ ਵੱਡੀਆਂ ਭਿਆਨਕ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਜੀ ਹਾਂ ਦੋਸਤੋ, ਖੁਸ਼ੀ ਨਾਲ ਪਾਗਲ ਹੋ ਜਾਓਗੇ ਤੁਸੀਂ। ਇੰਨੀਆਂ ਵੱਡੀਆਂ ਤਿੰਨ ਖੁਸ਼ਖਬਰੀਆਂ ਤੁਹਾਨੂੰ ਜਨਵਰੀ ਦੇ ਮਹੀਨੇ ਵਿੱਚ ਭਗਵਾਨ ਵਿਸ਼ਨੂੰ ਜੀ ਅਤੇ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਮਿਲਣ ਜਾ ਰਹੀਆਂ ਹਨ। ਵਧਾਈਆਂ ਦੇਣ ਵਾਲਿਆਂ ਦਾ ਮੇਲਾ ਲੱਗ ਜਾਵੇਗਾ, ਇੰਨੀਆਂ ਵੱਡੀਆਂ ਖੁਸ਼ਖਬਰੀਆਂ ਹੋਣਗੀਆਂ। ਇਹ ਇਹ ਜੋ ਤਿੰਨ ਖੁਸ਼ਖਬਰੀਆਂ ਤੁਹਾਨੂੰ ਮਿਲਣਗੀਆਂ, ਅਜਿਹਾ ਸਮਾਂ ਪੂਰੇ ਗਿਆਰਾਂ ਸਾਲਾਂ ਦੇ ਬਾਅਦ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਆਇਆ ਹੈ, ਜਿਸ ਵਿੱਚ ਕਿ ਜਨਵਰੀ ਦੋ ਹਜ਼ਾਰ ਛੱਬੀ ਦੇ ਮਹੀਨੇ ਦੇ ਵਿੱਚ ਤਿੰਨ ਵੱਡੀਆਂ ਖੁਸ਼ਖਬਰੀਆਂ ਇੱਕੋ ਨਾਲ ਤੁਹਾਨੂੰ ਇੰਨੇ ਵੱਡੇ ਸ਼ੁਭ ਯੋਗ ਵਿੱਚ ਮਿਲਣ ਜਾ ਰਹੀਆਂ ਹਨ। ਜੀ ਹਾਂ ਦੋਸਤੋ, ਜਨਵਰੀ ਦੇ ਮਹੀਨੇ ਵਿੱਚ ਭਗਵਾਨ ਵਿਸ਼ਨੂੰ ਜੀ ਅਤੇ ਮਾਤਾ ਲਕਸ਼ਮੀ ਜੀ ਤੁਹਾਡੇ ਉੱਤੇ ਕਿਰਪਾ ਵਰਨ ਵਾਲੀ ਹੈ। ਇਸ ਸਮੇਂ ਗੁਰੂ ਪੁਸ਼ਪ ਅੰਮ੍ਰਿਤ ਯੋਗ, ਸਵਾਤ ਸਿੱਧੀ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਅੰਮ੍ਰਿਤ ਸਿੱਧੀ ਯੋਗ ਦੇ ਨਾਲ ਧਨ ਯੋਗ ਹੈ। ਰਾਜਯੋਗ ਅਤੇ ਸੁਭਾਗਿਆਵਾਨ ਯੋਗ ਬਣ ਰਿਹਾ ਹੈ, ਜਿਸ ਨਾਲ ਕਿ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਦਾ ਸਮਾਂ ਤੁਹਾਡੇ ਲਈ ਅਤਿਅੰਤ ਭਾਗਸ਼ਾਲੀ ਸਮਾਂ ਰਹੇਗਾ, ਖੁਸ਼ੀਆਂ ਭਰਿਆ ਸਮਾਂ ਰਹੇਗਾ। ਜਿਸ ਸਮੇਂ ਦਾ ਤੁਹਾਨੂੰ ਇੰਤਜ਼ਾਰ ਸੀ, ਜਨਵਰੀ ਦਾ ਮਹੀਨਾ ਉਹੀ ਸਮਾਂ ਹੋਵੇਗਾ। ਇਸ ਸਮੇਂ ਤੁਹਾਨੂੰ ਇਸ ਸਮੇਂ ਤੁਹਾਨੂੰ ਉਹ ਸਭ ਕੁਝ ਮਿਲੇਗਾ ਜਿਸ ਲਈ ਤੁਸੀਂ ਪਹਿਲਾਂ ਮਿਹਨਤ ਕੀਤੀ ਹੈ। ਪਿਛਲੇ ਕੁਝ ਸਮੇਂ ਵਿੱਚ ਜੋ ਵੀ ਤੁਸੀਂ ਮਿਹਨਤ ਕੀਤੀ ਹੈ, ਉਸ ਦੇ ਅਨੁਸਾਰ ਸਫਲਤਾਵਾਂ ਤੁਹਾਨੂੰ ਮਿਲਣਗੀਆਂ, ਵੱਡੀਆਂ ਵੱਡੀਆਂ ਕਾਮਯਾਬੀਆਂ ਤੁਹਾਨੂੰ ਮਿਲਣਗੀਆਂ। ਜਨਵਰੀ ਦਾ ਮਹੀਨਾ ਤੁਹਾਡੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਰਹਿਣ ਵਾਲਾ ਹੈ। ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਦੀ ਤੁਹਾਡੇ ਉੱਤੇ ਕਿਰਪਾ ਵਰਨ ਵਾਲੀ ਹੈ। ਤਿੰਨ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣਗੀਆਂ ਇਸ ਮਹੀਨੇ। ਤਾਂ ਦੋਸਤੋ, ਕਿਹੜੀਆਂ-ਕਿਹੜੀਆਂ ਤਿੰਨ ਵੱਡੀਆਂ ਖੁਸ਼ਖਬਰੀਆਂ ਕਿਹੜੇ-ਕਿਹੜੇ ਖੇਤਰਾਂ ਵਿੱਚ ਤੁਹਾਨੂੰ ਮਿਲਣਗੀਆਂ, ਉਹ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਕਿਸ ਤਰ੍ਹਾਂ ਭਗਵਾਨ ਵਿਸ਼ਨੂੰ ਜੀ ਅਤੇ ਮਾਤਾ ਲਕਸ਼ਮੀ ਦੀ ਤੁਹਾਡੇ ਉੱਤੇ ਇਸ ਮਹੀਨੇ ਕਿਰਪਾ ਵਰਨ ਵਾਲੀ ਹੈ। ਨਾਲ ਹੀ ਦੋਸਤੋ, ਤੁਹਾਨੂੰ ਜਨਵਰੀ ਦੇ ਮਹੀਨੇ ਵਿੱਚ ਕੁਝ ਸਾਵਧਾਨੀਆਂ ਵੀ ਵਰਤਣੀਆਂ ਹੋਣਗੀਆਂ, ਕੁਝ ਮਹੱਤਵਪੂਰਨ ਜ਼ਰੂਰੀ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਹੋਵੇਗਾ, ਜਿਸ ਨਾਲ ਕਿ ਇਸ ਸਮੇਂ ਦਾ ਹੋਰ ਜ਼ਿਆਦਾ ਤੁਹਾਨੂੰ ਲਾਭ ਮਿਲ ਜਾਵੇ। ਉਹ ਵੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਦਾ ਇੱਕ ਇੱਕ ਪਾਰਟ ਵੀਡੀਓ ਵਿੱਚ ਦੱਸਾਂਗੇ। ਇੱਕ ਇੱਕ ਗੱਲ ਤੁਹਾਡੇ ਲਈ ਪਈ ਤੁਹਾਡੇ ਲਈ ਬੜੀ ਹੀ ਮਹੱਤਵਪੂਰਨ ਰਹੇਗੀ। ਤੁਹਾਨੂੰ ਇਸ ਵੀਡੀਓ ਵਿੱਚ ਕੁਝ ਅਜਿਹੀਆਂ ਗੱਲਾਂ ਦੱਸੀਆਂ ਜਾਣਗੀਆਂ ਜੋ ਜੇਕਰ ਤੁਸੀਂ ਇਸ ਮਹੀਨੇ ਇਹਨਾਂ ਗੱਲਾਂ ਤੇ ਅਮਲ ਕਰ ਲੈਂਦੇ ਹੋ ਤਾਂ ਤੁਹਾਡੇ ਲਈ ਇਹ ਜੋ ਸਾਲ ਦੋ ਹਜ਼ਾਰ ਛੱਬੀ ਦਾ ਪੂਰਾ ਸਮਾਂ ਹੈ, ਯਾਨੀ ਕਿ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਦਾ ਸਮਾਂ ਤੁਹਾਡੇ ਲਈ ਅਤਿਅੰਤ ਸ਼ੁਭ ਅਤੇ ਮੰਗਲਕਾਰੀ ਸਾਬਤ ਹੋਵੇਗਾ। ਪੂਰਾ ਸਾਲ ਤੁਹਾਡੇ ਲਈ ਬਹੁਤ ਹੀ ਚੰਗਾ ਜਾਵੇਗਾ ਜੇਕਰ ਤੁਸੀਂ ਇਸ ਵੀਡੀਓ ਵਿੱਚ ਦੱਸੀਆਂ ਗਈਆਂ ਇਹਨਾਂ ਗਲਤੀਆਂ ਤੇ ਧਿਆਨ ਦਿੱਤਾ ਹੈ।
ਇਸ ਲਈ ਮੇਰੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਜ਼ਰੂਰ ਲਿਖ ਦੇਣਾ ਜੀ। ਦੋਸਤੋ, ਜਗਤ ਦੇ ਪਾਲਣਹਾਰ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਜੀ ਅਤੇ ਧਨ ਦੀ ਦੇਵੀ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਯਾਨੀ ਕਿ ਜਨਵਰੀ ਦੋ ਹਜ਼ਾਰ ਛੱਬੀ ਦੇ ਮਹੀਨੇ ਦਾ ਇਹ ਮਹੱਤਵਪੂਰਨ ਸਮਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਜੋ ਸਮਾਂ ਹੈ ਤੁਹਾਡੇ ਲਈ ਗ੍ਰਹਿ ਨਕਸ਼ਤਰਾਂ ਦੀ ਦ੍ਰਿਸ਼ਟੀ ਤੋਂ ਬੜਾ ਹੀ ਭਾਗਸ਼ਾਲੀ ਸਮਾਂ ਰਹੇਗਾ। ਇਸ ਮਹੀਨੇ ਸਾਰੇ ਗ੍ਰਹਿ ਤੁਹਾਡੇ ਲਈ ਲਾਭ ਭਾਵ ਵਿੱਚ ਰਹਿਣ ਵਾਲੇ ਹਨ। ਜਨਵਰੀ ਦੇ ਮਹੀਨੇ ਵਿੱਚ ਤੁਹਾਨੂੰ ਤੁਹਾਡੇ ਭਾਗ ਦਾ ਪੂਰਾ ਸਾਥ ਮਿਲਣ ਵਾਲਾ ਹੈ। ਇਹ ਉਹ ਸਮਾਂ ਹੋਵੇਗਾ ਜੋ ਕਿ ਪਿਛਲੇ ਕੁਝ ਸਮੇਂ ਤੋਂ ਤੁਹਾਡੇ ਦੁਆਰਾ ਮਿਹਨਤ ਜੋ ਕੀਤੀ ਗਈ ਹੈ, ਉਸ ਦਾ ਫਲ ਤੁਹਾਨੂੰ ਪ੍ਰਾਪਤ ਹੋਣ ਵਾਲਾ ਹੈ। ਤੁਸੀਂ ਆਪਣੇ ਸਾਰੇ ਟੀਚਿਆਂ ਨੂੰ ਹਾਸਲ ਕਰੋਗੇ। ਸਮਾਂ ਚੰਗਾ ਰਹੇਗਾ ਅਤੇ ਆਪਣੀ ਯੋਗਤਾ ਅਤੇ ਕਾਬਲੀਅਤ ਖੁੱਲ੍ਹ ਕੇ ਲੋਕਾਂ ਦੇ ਸਾਹਮਣੇ ਵੀ ਤੁਸੀਂ ਰੱਖੋਗੇ। ਮਤਲਬ ਜਿਸ ਵੀ ਕੰਮ ਵਿੱਚ ਤੁਸੀਂ ਹੱਥ ਪਾਓਗੇ, ਉਹ ਕੰਮ ਤੁਹਾਡੇ ਜ਼ਰੂਰ ਪੂਰੇ ਹੋਣਗੇ। ਇਹ ਉਹ ਸਮਾਂ ਹੋਵੇਗਾ। ਮੰਨ ਕੇ ਚੱਲੋ ਤੁਸੀਂ ਨਾਲ ਹੀ ਸੰਤਾਨ ਨਾਲ ਸੰਬੰਧਿਤ ਕਿਸੇ ਸਮੱਸਿਆ ਦਾ ਵੀ ਤੁਹਾਨੂੰ ਹੱਲ ਮਿਲੇਗਾ, ਜਿਸ ਨਾਲ ਤੁਸੀਂ ਤਣਾਅ ਮੁਕਤ ਮਹਿਸੂਸ ਕਰੋਗੇ। ਨਾਲ ਹੀ ਇਸ ਸਮੇਂ ਕੋਈ ਮਾਂਗਲਿਕ ਪ੍ਰੋਗਰਾਮ ਹੋਣ ਦੀ ਯੋਜਨਾ ਵੀ ਬਣੇਗੀ। ਸਭ ਤੋਂ ਵੱਡੀ ਗੱਲ, ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਤੇ ਸਨੇਹ ਘਰ ਵਿੱਚ ਸਕਾਰਾਤਮਕ ਊਰਜਾ ਬਣਾ ਕੇ ਰੱਖੇਗਾ। ਉਹਨਾਂ ਦਾ ਆਦਰ ਸਤਿਕਾਰ ਕਰੋ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਤਾਂ ਤੁਹਾਡੇ ਸਾਰੇ ਕੰਮ ਬਣਨਗੇ ਅਤੇ ਤੁਹਾਡੀ ਮਿਹਨਤ ਇਸ ਸਮੇਂ ਵਿੱਚ ਰੰਗ ਵੀ ਲਿਆਏਗੀ, ਜਿਸ ਨਾਲ ਤੁਹਾਡੇ ਅੰਦਰ ਆਤਮ ਵਿਸ਼ਵਾਸ ਤੇ ਊਰਜਾ ਬਣੀ ਰਹੇਗੀ। ਇਸ ਸਮੇਂ ਵਿੱਚ ਤੁਹਾਨੂੰ ਆਪਣੀ ਯੋਗਤਾ ਤੇ ਸਮਰੱਥਾ ਤੇ ਮਾਣ ਮਹਿਸੂਸ ਹੋਵੇਗਾ। ਇਹ ਉਹ ਸਮਾਂ ਹੋਵੇਗਾ। ਕੋਈ ਸ਼ੁਭ ਸਮਾਚਾਰ ਦੀ ਤੁਹਾਨੂੰ ਪ੍ਰਾਪਤੀ ਹੋਵੇਗੀ। ਉਹ ਸ਼ੁਭ ਸਮਾਚਾਰ ਧਨ ਪ੍ਰਾਪਤੀ ਦਾ ਹੋ ਸਕਦਾ ਹੈ, ਸੰਤਾਨ ਪ੍ਰਾਪਤੀ ਦਾ ਹੋ ਸਕਦਾ ਹੈ, ਨੌਕਰੀ ਪ੍ਰਾਪਤੀ ਦਾ ਹੋ ਸਕਦਾ ਹੈ। ਕੋਈ ਅਜਿਹਾ ਸ਼ੁਭ ਸਮਾਚਾਰ ਤੁਹਾਨੂੰ ਮਿਲੇਗਾ ਜਿਸ ਨਾਲ ਤੁਹਾਡੀ ਖੁਸ਼ੀ ਦਾ ਟਿਕਾਣਾ ਨਹੀਂ ਰਹੇਗਾ। ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਨਾਲ ਹੀ ਵਿਦਿਆਰਥੀਆਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ। ਇਸ ਸਮੇਂ ਵਿੱਚ ਪੜ੍ਹਾਈ ਪ੍ਰਤੀ ਵੀ ਥੋੜ੍ਹਾ ਇਕਾਗਰ ਰਹੋ, ਪੜ੍ਹਾਈ ਵੀ ਕਰੋ ਅਤੇ ਤੁਸੀਂ ਅਤੇ ਤੁਸੀਂ ਇੱਕ ਗੱਲ ਇਹ ਵੀ ਮਹੱਤਵਪੂਰਨ ਜਾਣ ਲਓ ਕਿ ਘਰ ਦੇ ਸੀਨੀਅਰ ਵਿਅਕਤੀਆਂ ਦੀ ਸਲਾਹ ਤੁਹਾਡੇ ਲਈ ਇਸ ਸਮੇਂ ਵਰਦਾਨ ਸਾਬਤ ਹੋਣ ਵਾਲੀ ਹੈ। ਘਰ ਦੇ ਬਜ਼ੁਰਗਾਂ ਦੀ ਸਲਾਹ ਜ਼ਰੂਰ ਲਓ ਅਤੇ ਨਾਲ ਹੀ ਤੁਸੀਂ ਅਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜੋ ਗ੍ਰਹਿ ਸਥਿਤੀਆਂ ਹਨ ਉਹ ਤੁਹਾਡੇ ਪੱਖ ਵਿੱਚ ਹਨ। ਗ੍ਰਹਿਾਂ ਦੀ ਬਦਲਦੀ ਚਾਲ ਤੁਹਾਡੇ ਲਈ ਲਾਭ ਪ੍ਰਦਾਨ ਕਰ ਰਹੀ ਹੈ, ਧਨ ਪ੍ਰਾਪਤੀ ਦੇ ਯੋਗ ਬਣਾ ਰਹੀ ਹੈ। ਇਸ ਲਈ ਜੋ ਵੀ ਕੰਮ ਕਰੋ ਸੋਚ ਸਮਝ ਕੇ ਕਰੋ, ਤੁਹਾਨੂੰ ਲਾਭ ਮਿਲੇਗਾ। ਜਲਦਬਾਜ਼ੀ ਵਿੱਚ ਕੋਈ ਕੰਮ ਨਾ ਕਰੋ ਅਤੇ ਕੋਰਟ ਨਾਲ ਸੰਬੰਧਿਤ ਕੋਈ ਮਾਮਲੇ ਹਨ ਤਾਂ ਉਸ ਨਾਲ ਜੁੜੀ ਕੋਈ ਚੰਗੀ ਵੱਡੀ ਖੁਸ਼ਖਬਰੀ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ, ਤੁਹਾਡੇ ਪੱਖ ਵਿੱਚ ਆ ਸਕਦੀ ਹੈ ਕੋਈ ਵੱਡੀ ਖੁਸ਼ਖਬਰੀ। ਨਾਲ ਹੀ ਸਾਵਧਾਨੀਆਂ ਦੀ ਗੱਲ ਕਰੀਏ ਤਾਂ ਦੋਸਤੋ, ਤੁਹਾਨੂੰ ਇੱਕ ਸਾਵਧਾਨੀ ਤਾਂ ਇਹ ਰੱਖਣੀ ਹੈ ਕਿ ਕਿਸੇ ਅਣਜਾਣ ਵਿਅਕਤੀ ਤੇ ਤੁਹਾਨੂੰ ਵਿਸ਼ਵਾਸ ਨਹੀਂ ਕਰਨਾ। ਉਸ ਦੀਆਂ ਗੱਲਾਂ ਵਿੱਚ ਆਉਣਾ ਤੁਹਾਡੇ ਲਈ ਨੁਕਸਾਨ ਦਾ ਨੁਕਸਾਨਦੇਹ ਸਾਬਤ ਹੋ ਸਕਦਾ ਹੈ। ਆਪਣੇ ਗੁੱਸੇ ਤੇ ਉਤੇਜਨਾ ਤੇ ਤੁਹਾਨੂੰ ਕਾਬੂ ਰੱਖਣਾ ਹੈ। ਤੁਹਾਡਾ ਇਹ ਸੁਭਾਅ ਤੁਹਾਡੇ ਬਣਦੇ ਬਣਾਉਂਦੇ ਕੰਮਾਂ ਨੂੰ ਵਿਗਾੜ ਸਕਦਾ ਹੈ। ਗੁੱਸਾ ਤੇ ਬਹੁਤ ਹੀ ਜ਼ਿਆਦਾ ਉਤੇਜਨਾ, ਜਲਦਬਾਜ਼ੀ ਬਿਲਕੁਲ ਨਾ ਕਰੋ। ਕਿਸੇ ਵੀ ਮਾਮਲੇ ਵਿੱਚ ਸੋਚ ਸਮਝ ਕੇ ਤੁਹਾਨੂੰ ਅੱਗੇ ਵਧਣਾ ਹੈ, ਤੁਹਾਡੀ ਪਰੇਸ਼ਾਨੀ ਦਾ ਕਾਰਨ ਬਣ ਜਾਵੇਗਾ। ਵੈਸੇ ਤਾਂ ਤੁਸੀਂ ਲੋਕ ਬਹੁਤ ਹੀ ਦਿਆਲੂ ਪ੍ਰਵਿਰਤੀ ਦੇ ਹੁੰਦੇ ਹੋ, ਦੂਜਿਆਂ ਦੀ ਮਦਦ ਕਰਨਾ ਤੁਹਾਡਾ ਸੁਭਾਅ ਰਹਿੰਦਾ ਹੈ, ਪਰ ਇਹ ਸੁਭਾਅ ਤੁਹਾਡੇ ਵਿਨਾਸ਼ ਦਾ ਕਾਰਨ ਵੀ ਬਣ ਜਾਂਦਾ ਹੈ। ਕਿਸੇ ਕਿਸੇ ਸਮੇਂ ਵਿੱਚ ਲੋਕਾਂ ਦੀ ਮਦਦ ਤੁਸੀਂ ਕਰ ਦਿੰਦੇ ਹੋ, ਪਰ ਤੁਹਾਨੂੰ ਧੋਖਾ ਮਿਲਦਾ ਹੈ। ਸਾਵਧਾਨ ਰਹੋ। ਕਿਸੇ ਵੀ ਮਾਮਲੇ ਵਿੱਚ ਪੈਸਿਆਂ ਦਾ ਲੈਣ ਦੇਣ ਹੋਵੇ, ਕੋਈ ਵੀ ਕੰਮ ਕਿਸੇ ਨਾਲ ਮਿਲ ਕੇ ਵੀ ਕਰ ਰਹੇ ਹੋ ਤਾਂ ਵੀ ਸਾਵਧਾਨ ਰਹੋ। ਮਤਲਬ ਸਾਵਧਾਨੀ ਤੁਹਾਨੂੰ ਵਰਤਣੀ ਹੈ, ਧੋਖਾ ਮਿਲ ਸਕਦਾ ਹੈ ਤੁਹਾਨੂੰ। ਆਪਣੇ ਕੋਈ ਸੀਕਰਟਸ ਕਿਸੇ ਦੇ ਸਾਹਮਣੇ ਲੀਕ ਨਾ ਕਰੋ। ਤੁਸੀਂ ਜੋ ਵੀ ਕੰਮ ਕਰਨਾ ਚਾਹੁੰਦੇ ਹੋ ਜਾਂ ਕਿਤੇ ਆਉਣਾ ਜਾਣਾ ਚਾਹੁੰਦੇ ਹੋ ਤਾਂ ਆਪਣੇ ਤੱਕ ਹੀ ਸੀਮਤ ਰੱਖੋ। ਕੋਈ ਗੁਪਤ ਗੱਲਾਂ ਤੁਹਾਡੇ ਕੈਰੀਅਰ ਨਾਲ ਸੰਬੰਧਿਤ ਹੋਣ, ਤਰੱਕੀ ਨਾਲ ਸੰਬੰਧਿਤ ਹੋਣ ਜਾਂ ਕਾਰਜ ਖੇਤਰ ਨਾਲ ਸੰਬੰਧਿਤ ਹੋਣ, ਆਪਣੇ ਤੱਕ ਹੀ ਸੀਮਤ ਰੱਖੋ, ਕਿਸੇ ਦੇ ਸਾਹਮਣੇ ਉਜਾਗਰ ਨਾ ਕਰੋ, ਨਹੀਂ ਤਾਂ ਲੋਕ ਇਸ ਦਾ ਗਲਤ ਫਾਇਦਾ ਉਠਾ ਸਕਦੇ ਹਨ। ਸਾਵਧਾਨ ਰਹਿਣਾ ਹੈ ਤੁਹਾਨੂੰ। ਅਤੇ ਤੁਹਾਨੂੰ ਦੱਸ ਦਈਏ, ਇਸ ਸਮੇਂ ਲਾਭ ਦੀਆਂ ਸਥਿਤੀਆਂ ਤਾਂ ਬਣ ਰਹੀਆਂ ਹਨ, ਇਸ ਦੇ ਨਾਲ ਨਾਲ ਖਰਚਿਆਂ ਦੇ ਵੀ ਕੰਟਰੋਲ ਤੁਹਾਨੂੰ ਰੱਖਣਾ ਹੈ। ਖਰਚੇ ਵੀ ਵੱਧ ਸਕਦੇ ਹਨ, ਤਾਂ ਖਰਚਿਆਂ ਤੇ ਵੀ ਕੰਟਰੋਲ ਰੱਖੋ। ਨੌਜਵਾਨਾਂ ਨੂੰ ਅਸੀਂ ਖਾਸ ਤੌਰ ਤੇ ਦੱਸ ਦਈਏ ਕਿ ਕਿ ਵਿਅਰਥ ਦੀ ਮੌਜ ਮਸਤੀ ਵਿੱਚ ਆਪਣਾ ਸਮਾਂ ਤੁਸੀਂ ਨਸ਼ਟ ਨਾ ਕਰੋ। ਕਿਸੇ ਵੀ ਤਰ੍ਹਾਂ ਦਾ ਤੁਸੀਂ ਅਜਿਹਾ ਕੰਮ ਨਾ ਕਰੋ ਮੌਜ ਮਸਤੀ ਵਿੱਚ ਕਿ ਜਿਸ ਨਾਲ ਤੁਹਾਨੂੰ ਨੀਵਾਂ ਦੇਖਣਾ ਪਵੇ। ਮਤਲਬ ਕਿ ਤੁਹਾਨੂੰ ਆਪਣੀ ਤਰੱਕੀ ਦੇ ਪ੍ਰਤੀ ਸੁਚੇਤ ਰਹਿਣਾ ਹੈ, ਤੁਹਾਡੇ ਕੈਰੀਅਰ ਦੇ ਪ੍ਰਤੀ। ਇਹ ਨਹੀਂ ਕਿ ਸਮਾਂ ਨਸ਼ਟ ਕਰ ਰਹੇ ਹੋ ਤੁਸੀਂ, ਕਿਸੇ ਵੀ ਤਰ੍ਹਾਂ ਦਾ ਨਾ ਸਮਾਂ ਨਸ਼ਟ ਨਾ ਕਰੋ। ਨਾ ਨਾਲ ਹੀ ਤੁਹਾਨੂੰ ਪ੍ਰੇਮ ਸੰਬੰਧਾਂ ਨਾਲ ਜੁੜੀ ਗੱਲ ਦੱਸ ਦਈਏ ਤਾਂ ਦੋਸਤੋ, ਇਹ ਉਹ ਸਮਾਂ ਹੋਵੇਗਾ ਜਦੋਂ ਵਿਆਹ ਜਦੋਂ ਵਿਆਹਿਕ ਸੰਬੰਧਾਂ ਵਿੱਚ ਮਧੁਰਤਾ ਬਣੀ ਰਹੇਗੀ। ਪਰਿਵਾਰਕ ਮਾਮਲਿਆਂ ਵਿੱਚ ਕਾਫੀ ਦਖਲ ਅੰਦਾਜ਼ੀ ਤੁਹਾਡੀ ਰਹੇਗੀ। ਪਰਿਵਾਰਕ ਮਾਹੌਲ ਖੁਸ਼ੀਨੁਮਾ ਰਹੇਗਾ। ਜੀਵਨ ਸਾਥੀ ਦਾ ਸੁਭਾਅ ਵੀ ਚੰਗਾ ਰਹੇਗਾ, ਸਹਿਯੋਗ ਮਿਲੇਗਾ ਤੇ ਸੇਵਾ ਭਾਵ, ਜੀਵਨ ਸਾਥੀ ਦਾ ਸੇਵਾ ਭਾਵ ਤੁਹਾਨੂੰ ਮਾਨਸਿਕ ਰੂਪ ਵਿੱਚ ਸਕੂਨ ਦੇਵੇਗਾ। ਤੁਹਾਨੂੰ ਦੱਸ ਦਈਏ ਕਿ ਕਿਸੇ ਮਾਮਲੇ ਵਿੱਚ ਜੀਵਨ ਸਾਥੀ ਨਾਲ ਛੋਟੀ ਗੱਲ ਤੇ ਮਿੱਠੀ ਨੋਕ-ਝੋਕ ਹੋ ਸਕਦੀ ਹੈ, ਪਰ ਕੁਝ ਸਭ ਕੁਝ ਨਾਰਮਲ ਹੋ ਜਾਵੇਗਾ। ਇਸ ਨਾਲ ਤੁਹਾਡੇ ਪ੍ਰੇਮ ਸੰਬੰਧ ਵਧਣਗੇ, ਘਬਰਾਉਣ ਦੀ ਤੁਹਾਨੂੰ ਲੋੜ ਨਹੀਂ ਹੈ। ਜੋ ਲੋਕ ਕਿਸੇ ਨਾਲ ਪਿਆਰ ਕਰਦੇ ਹਨ ਤਾਂ ਉਹਨਾਂ ਨੂੰ ਮਨਚਾਹਿਆ ਪਿਆਰ ਵੀ ਮਿਲ ਸਕਦਾ ਹੈ। ਤੁਹਾਡਾ ਕਾਰੋਬਾਰ, ਕੈਰੀਅਰ ਨਾਲ ਜੁੜੀਆਂ ਗੱਲਾਂ ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਕਿਸੇ ਨਵੇਂ ਕੰਮ ਦੀ ਸ਼ੁਰੂਆਤ ਕਰਨਾ ਚਾਹੁੰਦੇ ਹੋ ਤਾਂ ਗੰਭੀਰਤਾ ਦੇ ਨਾਲ ਕਰੋ। ਨੇੜਲੇ ਭਵਿੱਖ ਵਿੱਚ ਤੁਹਾਨੂੰ ਇਸ ਦੇ ਆਰਥਿਕ ਦ੍ਰਿਸ਼ਟੀ ਤੋਂ ਬਹੁਤ ਲਾਭ ਮਿਲ ਸਕਦਾ ਹੈ।
ਜੋ ਵੀ ਕੰਮ ਦੀ ਸ਼ੁਰੂਆਤ ਕਰਨਾ ਚਾਹੁੰਦੇ ਹੋ ਤਾਂ ਕਰ ਦਿਓ, ਸਮਾਂ ਪੱਖ ਵਿੱਚ ਹੈ। ਗ੍ਰਹਿ ਨਕਸ਼ਤਰਾਂ ਦੀ ਜੋ ਚਾਲ ਤੁਹਾਡੇ ਪੱਖ ਵਿੱਚ ਹੈ, ਜੋ ਵੀ ਕੰਮ ਕਰੋਗੇ ਤੁਹਾਨੂੰ ਆਰਥਿਕ ਲਾਭ ਦੇਵੇਗਾ। ਤੁਹਾਨੂੰ ਦੱਸ ਦਈਏ, ਕਾਰੋਬਾਰ ਵਿੱਚ ਨਵੇਂ ਕੰਮ ਦੀ ਸ਼ੁਰੂਆਤ ਦੇ ਵਿੱਚ ਤੁਹਾਨੂੰ ਚੰਗੇ ਮੌਕੇ ਮਿਲਣਗੇ, ਇੰਜ ਕਹੋ ਕਿ ਲਾਭ ਤੁਹਾਨੂੰ ਮਿਲੇਗਾ। ਤੁਹਾਨੂੰ ਇਸ ਸਮੇਂ ਕੁਝ ਯਾਤਰਾਵਾਂ ਤੇ ਜਾਣਾ ਪੈ ਸਕਦਾ ਹੈ, ਉਹ ਯਾਤਰਾਵਾਂ ਤੁਹਾਨੂੰ ਲਾਭ ਪ੍ਰਦਾਨ ਕਰਨਗੀਆਂ। ਨੌਕਰੀ ਨਾਲ ਸੰਬੰਧਿਤ ਗੱਲਾਂ ਦੀ ਚਰਚਾ ਕਰੀਏ ਤਾਂ ਨੌਕਰੀ ਪ੍ਰਤੀ ਯੋਗ ਹਨ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਪ੍ਰਾਪਤ ਹੋਵੇਗਾ। ਜੇਕਰ ਤੁਸੀਂ ਨੌਕਰੀ ਸੰਬੰਧੀ ਕੋਈ ਸਰਕਾਰੀ ਪ੍ਰੀਖਿਆ ਦਿੱਤੀ ਹੈ ਤਾਂ ਉਸਦੇ ਨਤੀਜੇ ਵੀ ਤੁਹਾਡੇ ਪੱਖ ਵਿੱਚ ਆ ਸਕਦੇ ਹਨ। ਬਹੁਤ ਹੀ ਚੰਗਾ ਸਮਾਂ ਰਹੇਗਾ ਤੁਹਾਡੇ ਲਈ ਕੁੰਭ ਰਾਸ਼ੀ ਵਾਲੇ, ਤੁਹਾਡੀ ਕਿਸਮਤ ਬਦਲਣ ਵਾਲੀ ਹੈ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।